ਕਿ ਗੁਰੂ ਤੇਗ ਬਹਾਦਰ ਮਹਾਰਾਜ ਔਰੰਗਜ਼ੇਬ ਦੇ ਰਾਜ ਦੇ ਵਿੱਚ ਰਾਗ ਗਾ ਰਹੇ ਨੇ। ਇਸੇ ਦਿੱਲੀ ਦੀ ਘਟਨਾ ਹੈ ਕਿ ਕੁਝ ਗਵੱਈਏ, ਕੁਝ ਸੰਗੀਤਕਾਰ, ਆਲਾ ਦਰਜੇ ਦੇ ਸੰਗੀਤਕਾਰ ਆਪਣਿਆਂ ਸਾਜ਼ਾਂ ਦੀ ਅਰਥੀ ਬਣਾ ਕੇ, ਸਾਜ਼ ਸਮਝਦੇ ਹੋ ਨਾ, ਮਿਰਦੰਗ ਦੇ ਗੁਰੂ ਤੇਗ ਬਹਾਦਰ ਸਭ ਤੋਂ ਵੱਡੇ ਮਿਰਦੰਗ ਵਾਦਕ ਸਨ। ਗੁਰੂ ਤੇਗ ਬਹਾਦਰ ਸਾਹਿਬ ਦਾ ਸਭ ਤੋਂ ਪਿਆਰਾ ਸਾਜ਼ ਸੀ ਮਿਰਦੰਗ, ਰਬਾਬ। ਹੋਰ ਵੀ ਜਿੰਨੇ ਉਸ ਵਕਤ ਦੇ ਤੰਤੀ ਸਾਜ਼ ਸਨ, ਦਿੱਲੀ ਦੇ ਜਿਤਨੇ ਗਵੱਈਏ ਸਨ, ਇਰਦ ਗਿਰਦ ਦੇ ਜਿਤਨੇ ਗਵੱਈਏ ਸਨ, ਉਹ ਤੰਤੀ ਸਾਜ਼ਾਂ ਦਾ ਜਨਾਜ਼ਾ ਬਣਾ ਕੇ ਵੀ ਰਾਗ ਗਾਣ ਤੇ ਤੇ ਪਾਬੰਦੀ ਹੈ, ਰਾਗ ਤੇ ਅਸੀਂ ਗਾਏ ਗਾਏ ਹੀ ਨਹੀਂ ਸਕਦੇ। ਇਹ ਐਲਾਨੀਆ ਪਾਬੰਦੀ ਸੀ, ਇਹ ਸਰਕਾਰੀ ਪਾਬੰਦੀ ਸੀ ਕਿ ਰਾਗ ਗਾਉਣ ਵਾਲੇ ਨੂੰ ਭਾਰੀ ਸਜ਼ਾ ਦਿੱਤੀ ਜਾਂਦੀ ਸੀ। ਰਾਗ ਨੂੰ ਸ਼ੈਤਾਨ ਦੀ ਭਾਸ਼ਾ ਕਿਹਾ ਗਿਆ ਸੀ। ਜਿਤਨੇ ਵੀ ਆਲਾ ਦਰਜੇ ਦੇ ਗਵੱਈਏ ਸਨ, ਆਲਮ ਸਨ, ਰਾਗਾਂ ਦੇ ਗਿਆਨੀ ਸਨ, ਉਹਨਾਂ ਨੇ ਇੱਕ ਦਿਨ ਆਪਣੇ ਸਾਰਿਆਂ ਸਾਜ਼ਾਂ ਦੀ ਅਰਥੀ ਬਣਾਈ, ਅਰਥੀ ਬਣਾਈ, ਚਿੱਟਾ ਕੱਪੜਾ ਪਾਇਆ ਤੇ ਜਿਹੜੇ ਦਿੱਲੀ ਦੇ ਮੇਨ ਗਵੱਈਏ ਸਨ, ਰਾਗ ਵਿੱਚ ਮੁਹਾਰਤ ਹਾਸਲ ਸੀ ਜਿਨ੍ਹਾਂ ਨੂੰ, ਗਹਿਰੇ ਤਲ ਤੋਂ ਗਾਉਂਦੇ ਸਨ, ਉਹਨਾਂ ਨੇ ਇਸ ਅਰਥੀ ਨੂੰ ਚੁੱਕ ਲਿਆ ਤੇ ਔਰੰਗਜ਼ੇਬ ਦੇ ਦਰਬਾਰ ਦੇ ਅੱਗਿਓਂ ਦੀ ਅਰਥੀ ਲੈ ਕੇ ਜਾ ਰਹੇ ਨੇ। ਜਦੋਂ ਉਹਨਾਂ ਦੀ ਅਰਥੀ ਨੂੰ ਔਰੰਗਜ਼ੇਬ ਨੇ ਦੇਖਿਆ, ਉਹਦੇ ਪਹਿਰੇਦਾਰ ਨੇ ਦੇਖਿਆ, ਪਹਿਰੇਦਾਰ ਕਹਿਣ ਲੱਗਾ, ਇਹ ਕੌਣ ਮਰ ਗਿਆ? ਕਹਿਣ ਲੱਗੇ, ਰਾਗ ਮਰ ਗਿਆ, ਸੰਗੀਤ ਮਰ ਗਿਆ। ਇਹ ਸੰਗੀਤ ਦੀ ਅਰਥੀ ਹੈ, ਇਹ ਰਾਗ ਦੀ ਅਰਥੀ ਹੈ। ਮਾਰੀ ਜਾਂਦੇ ਨੇ ਉਹ ਜਿਨ੍ਹਾਂ ਤੇ ਅੰਕੁਸ਼ ਲਾਇਆ ਜਾਏ, ਮਾਰੀ ਜਾਂਦੇ ਨੇ ਉਹ ਜਿਨ੍ਹਾਂ ਨੂੰ ਦਬਾਇਆ ਜਾਏ।
ਇਹ ਸੰਗੀਤ ਦੀ ਅਰਥੀ ਹੈ, ਸੰਗੀਤਕ ਸਾਜ਼ਾਂ ਦੀ ਅਰਥੀ ਹੈ। ਅੰਦਰ ਖਬਰ ਪਹੁੰਚੀ ਕਿ ਬਾਦਸ਼ਾਹ ਸਲਾਮਤ ਕੁਝ ਆਲਾ ਦਰਜੇ ਦੇ ਗਵੱਈਏ ਆਪਣਿਆਂ ਸਾਜ਼ਾਂ ਦੀ ਅਰਥੀ ਸਜਾ ਕੇ ਲਿਜਾ ਰਹੇ ਨੇ, ਲਿਜਾ ਰਹੇ ਨੇ, ਕਿਉਂਕਿ ਤੁਸੀਂ ਰਾਗ ਤੇ ਪਾਬੰਦੀ ਲਾ ਦਿੱਤੀ ਹੈ। ਰਾਗ ਨਹੀਂ ਗਾਣਾ, ਇਹ ਸ਼ੈਤਾਨੀ ਪੈਦਾ ਕਰਦਾ ਹੈ। ਔਰੰਗਜ਼ੇਬ ਨੇ ਜਦ ਸੁਣਿਆ ਨਾ ਤੇ ਕਹਿਣ ਲੱਗਾ ਆਪਣੇ ਗੇਟ ਕੀਪਰ ਨੂੰ, ਜਿਹੜਾ ਗੇਟ ਤੇ ਖੜਾ ਸੀ, ਜਿਹਨੇ ਖਬਰ ਦਿੱਤੀ, ਕਹਿਣ ਲੱਗਾ ਇਹਨਾਂ ਗਵੱਈਆਂ ਨੂੰ ਕਹਿ ਦੋ ਕਿ ਆਪਣਿਆਂ ਇਹਨਾਂ ਸੰਗੀਤ ਅਲਾਪਣ ਵਾਲਿਆਂ ਸਾਜ਼ਾਂ ਦੀ ਅਰਥੀ ਇੰਨੀ ਡੂੰਘੀ ਦੱਬਣ ਕਿ ਦੁਬਾਰਾ ਇਹ ਉੱਠ ਨਾ ਸਕਣ, ਦੁਬਾਰਾ ਸੰਗੀਤ ਕੋਈ ਅਲਾਪ ਨਾ ਸਕੇ, ਦੁਬਾਰਾ ਮੈਂ ਕਿਸੇ ਦੇ ਹੱਥ ਵਿੱਚ ਸਾਜ਼ ਨਾ ਦੇਖਾਂ ਸੰਗੀਤ ਵਾਲੇ। ਹੈਰਾਨੀ ਦੀ ਗੱਲ ਹੈ ਕਿ ਉਹਦੇ ਰਾਜ ਭਾਗ ਅੰਦਰ ਗੁਰੂ ਤੇਗ ਬਹਾਦਰ ਪੰਦਰਾਂ ਰਾਗ ਗਾ ਰਹੇ ਨੇ। ਮੈਂ ਇੱਕ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚੈਲੰਜ ਨਹੀਂ ਸੀ? ਕੀ ਔਰੰਗਜ਼ੇਬ ਦੀਆਂ ਖੁਫੀਆ ਰਿਪੋਰਟਾਂ ਨਹੀਂ ਪਹੁੰਚੀਆਂ ਹੋਣਗੀਆਂ ਕਿ ਨਾਨਕ ਦੀ ਗੱਦੀ ਦੇ ਵਾਰਸ ਰਾਗ ਗਾ ਰਹੇ ਨੇ ਔਰ ਹਿੰਦੁਸਤਾਨ ਦਾ ਭਰਮਣ ਕਰਕੇ ਗਾ ਰਹੇ ਨੇ, ਹਿੰਦੁਸਤਾਨ ਦੇ ਹਿੰਦੂ ਸਥਾਨਾਂ ਤੇ ਜਾ ਕੇ ਗਾ ਰਹੇ ਨੇ। ਐਸਾ ਨਹੀਂ ਹੈ ਵੀ ਉਹਦਾ ਖੁਫੀਆ ਤੰਤਰ ਨਹੀਂ ਹੋਏਗਾ। ਰਾਜਾ ਸੀ ਉਹ, ਲੰਮਾ ਰਾਜ ਕੀਤਾ ਉਹਨੇ ਪੰਜਾਹ ਸਾਲ ਦਾ, ਪਰ ਉਹਦੇ ਰਾਜ ਦਰਬਾਰ ਅੰਦਰ ਉਹਦੇ ਹੁਕਮ ਨੂੰ ਨਾ ਮੰਨਦਿਆਂ, ਨਾਨਕ ਗੁਰਦੇਵ ਜੀ ਦੀ ਪਰੰਪਰਾ ਤੇ ਚੱਲਦਿਆਂ ਹੋਇਆਂ, ਨਾਨਕ ਗੁਰਦੇਵ ਜੀ ਦੇ ਦਿੱਤੇ ਹੋਏ ਸਿਧਾਂਤ ਤੇ ਪੱਧਤੀ ਤੇ ਚੱਲਦਿਆਂ ਗੁਰੂ ਤੇਗ ਬਹਾਦਰ ਮਹਾਰਾਜ ਰਾਗ ਗਾਉਂਦੇ ਨੇ। ਮੈਂ ਪਿੱਛੇ ਵੀ ਬੇਨਤੀ ਕੀਤੀ ਸੀ ਕਿ ਜਿਸ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਰੋਜ਼ ਹੀ ਇਸ ਸਥਾਨ ਤੋਂ ਨਾਮ ਸਿਮਰਦੇ ਹਾਂ ਤੇ ਆਖਦੇ ਹਾਂ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ। ਇਹ ਕਰ ਸਾਰੇ ਆਖੋ, ਘਰ ਨੌ ਨਿਧ ਆਵੈ ਤੇਗ ਬਹਾਦਰ।
ਜਿਸ ਤੇਗ ਨੂੰ ਅਸੀਂ ਯਾਦ ਕਰਦੇ ਹਾਂ, ਤੇਗ ਬਹਾਦਰ ਜੀ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਨੂੰ ਯਾਦ ਕਰਨ ਦੇ ਨਾਲ ਹੀ ਨੌ ਨਿਧੀਆਂ ਦੌੜੀਆਂ ਘਰ ਵੱਲ ਆਉਂਦੀਆਂ ਨੇ, ਉਹਨਾਂ ਦਾ ਨਾਮ ਹੀ ਮੈਦਾਨੇ ਜੰਗ ਵਿੱਚੋਂ ਪਿਆ ਹੈ। ਹੈਰਾਨੀ ਦੀ ਗੱਲ ਹੈ ਕਿ ਜਿਨ੍ਹਾਂ ਦਾ ਨਾਮ ਮੈਦਾਨੇ ਜੰਗ ਵਿੱਚ ਬਦਲਿਆ ਹੋਇਆ ਹੈ, ਉਸ ਬਦਲੇ ਹੋਏ ਨਾਮ ਵਿੱਚ ਇੰਨੀਆਂ ਬਰਕਤਾਂ ਕਿ ਘਰ ਨੌ ਨਿਧ ਆਵੇ ਧਾਏ। ਉਹ ਮੈਦਾਨੇ ਜੰਗ ਦੇ ਸੂਰਮੇ ਨੇ।